ਉਹ ਬਚਨ ਇਹ ਆ, ਅਸੀਂ ਆਪਣੇ ਏਰੀਏ 'ਚ ਲਾਇਆ ਦੀਵਾਨ, ਮਿੰਟ ਹੀ ਸਾਰੇ 30। ਜਦੋਂ ਜ਼ਿਆਦੇ ਮਿੰਟ ਹੋਣ ਫਿਰ ਨਹੀਂ ਪਰਵਾਹ ਹੁੰਦੀ, ਪਰ ਜੇ ਗਿਣਤੀ ਮਿਣਤੀ ਦੇ ਹੋਣ ਫਿਰ ਹੁੰਦੀ ਆ। ਤੋ 30 ਮਿੰਟਾਂ 'ਚ ਮਹਾਂ ਇਤਿਹਾਸ ਹੀ ਬੰਨੇ ਲੱਗਾ। ਮੈਂ ਸਮਾਪਤੀ ਕਰਕੇ ਜਦੋਂ ਤੁਰਿਆ ਨਾ, ਇੱਕ ਭਾਊ ਆਂਹਦਾ, ਬਾਬਾ ਉਰੇ ਆ ਤੇ ਮੇਰਾ 100 ਰੁਪਈਆ ਫੜਾ, ਉਰੇ ਕੱਢ। ਮੈਂ ਬੜਾ ਹੈਰਾਨ ਵੀ ਮਾਇਆ ਦੇਣ ਵਾਲੀ ਸੰਗਤ ਦੀ ਤੇ ਮੈਨੂੰ ਕਮੀ ਨਹੀਂ, ਭੰਡਾਰੇ ਹੀ ਭਰੇ ਪਏ ਨੇ, ਪਰ ਖੋਹਣ ਵਾਲਾ ਤੇ ਉਹ ਕੱਲਾ ਹੀ ਮਿਲਿਆ, ਨਾ ਉਹ ਤੋਂ ਪਹਿਲਾਂ ਕੋਈ ਆਇਆ ਤੇ ਨਾ ਬਾਅਦ 'ਚ ਹੀ ਕੋਈ ਆਇਆ। ਖੋਹਣ ਵਾਲਾ ਉਹ ਕੱਲਾ ਸੀ। ਉਹ ਮੈਨੂੰ ਕਹਿੰਦਾ, ਉਰੇ ਫੜਾ ਮੇਰਾ 100 ਰੁਪਈਆ। ਮੈਂ ਕਿਹਾ ਵੀ ਦਿੱਤਾ ਤੇ ਤੂੰ ਇਤਿਹਾਸ ਨੂੰ, ਮੈਨੂੰ ਥੋੜ੍ਹੀ ਦਿੱਤਾ। ਮੇਰੇ ਤੋਂ ਬਾਅਦ ਵੀ ਜਿੰਨਾ ਗਾਉਣਾ ਗੁਰੂ ਦਾ ਜਸ, ਮਾਇਆ ਤੇ ਗੁਰੂ ਦੇ ਜਸ ਦੀ ਆ, ਮੇਰੀ ਥੋੜ੍ਹੀ। ਉਹ ਕਹਿੰਦਾ, ਜੋ ਮਰਜ਼ੀ ਹੋਵੇ ਤੂੰ ਉਰੇ ਫੜਾ। ਮੈਂ ਕਿਹਾ, ਚੱਲ 100 ਤੇ ਲੈ ਲਾ, ਪਰ ਇਹ ਦੱਸ ਨਾ ਵੀ ਲੈਣ ਕਿਉਂ ਡਿਆ, ਖੋਹਣ ਕਿਉਂ ਡਿਆ? ਕਹਿੰਦਾ, ਤੈਨੂੰ ਦੇਣ ਤੇ ਖੂਹ 'ਚ ਸੁੱਟਣੇ ਇੱਕ ਬਰਾਬਰ ਆ। ਜਿਹੋ ਜਿਹੇ ਤੈਨੂੰ ਦੇ ਤੇ ਉਹੋ ਜਿਹੇ ਖੂਹ 'ਚ ਸੁੱਟ ਤੇ, ਨਾ ਤੇ ਖੂਹ 'ਚ ਸੁੱਟਿਆਂ ਦਾ ਮੁੱਲ ਤੇ ਨਾ ਤੈਨੂੰ ਦਿੱਤਿਆਂ ਦਾ ਮੁੱਲ। ਮੈਂ ਕਿਹਾ, ਕਿਉਂ? ਵੀ ਮੇਰੇ ਨਾਲ ਖੂਹ ਦਾ ਕੀ ਤਾਲਮੇਲ? ਕਹਿੰਦਾ, ਖੂਹ 'ਚ ਚੀਜ਼ ਸੁੱਟ ਕੇ ਆਸ ਥੋੜ੍ਹੀ ਰੱਖੀਦੀ ਆ ਵੀ ਬਾਹਰ ਆ ਜਾਏਗੀ। ਜਿਹੜੀ ਚੀਜ਼ ਖੂਹ 'ਚ ਪਾਤੀ, ਗਈ ਖੂਹ 'ਚ, ਉਹ ਨਹੀਂ ਬਾਹਰ ਆਉਂਦੀ ਹੁੰਦੀ। ਤੇ ਕਹਿੰਦਾ, ਤੈਨੂੰ ਪੈਸੇ ਦੇ ਕੇ ਖੂਹ 'ਚ ਹੀ ਸੁੱਟੇ ਆ। ਮੈਂ ਕਿਹਾ, ਮਤਲਬ? ਕਹਿੰਦਾ ਵੀ ਤੂੰ ਬੋਲਣ ਡਿਆ ਸੀ, ਸਾਰਾ ਪਿੰਡ ਸੁਣਨ ਡਿਆ ਸੀ। ਜੇ ਤੂੰ ਮੇਰਾ ਨਾਂ ਲੈ ਦਿੰਦਾ ਨਾ, ਫਲਾਣੇ ਸਿੰਘ ਨੇ 100 ਰੁਪਈਆ ਦਿੱਤਾ, ਤੇ ਲੋਕਾਂ ਨੂੰ ਲੱਗ ਪਤਾ ਜਾਣਾ ਸੀ ਵੀ ਮੈਂ 100 ਦਿੱਤਾ ਵਾ। ਪਰ ਤੂੰ ਤੇ ਖੂਹ 'ਚ ਸੁੱਟਣ ਵਾਲਾ ਕੰਮ ਕੀਤਾ, ਨਾਂ ਹੀ ਨਹੀਂ ਮੇਰਾ ਲਿਆ। ਮੈਂ ਹਿਸਾਬ ਲਾਇਆ ਵੀ ਜੇ ਮੈਂ ਇਹਦੀ ਗੱਲ ਨਾ ਕਿਸੇ ਬੰਨੇ ਲਾਈ, ਇਹ ਜਿੱਥੇ ਮਿਲੇਗਾ ਮੈਨੂੰ ਇਹੋ ਹੀ ਸਰੋਪਾ ਪਾਏਗਾ, ਇਹੋ ਕੁਝ ਹੀ ਕਹੇਗਾ। ਮੈਂ ਕਿਹਾ, ਹੁਣ ਕੀ ਵਿਗੜਿਆ? ਕਹਿੰਦਾ, ਕਿਉਂ? ਮੈਂ ਕਿਹਾ, ਪਿੰਡ ਤੇਰਾ ਹੁਣ ਵੀ ਸੁਣਨ ਡਿਆ, ਮੈਕ ਹੁਣ ਵੀ ਚੱਲਣ ਡਿਆ ਤੇ ਮੈਂ ਵੀ ਇੱਥੇ ਹੀ ਆ। ਮੈਂ ਹੁਣ ਜਾ ਕੇ ਕਹਿ ਦਿੰਦਾ ਤੂੰ 100 ਰੁਪਈਆ ਦਿੱਤਾ। ਕਹਿੰਦਾ, ਕਹਿ ਦੇਗਾ? ਮੈਂ ਕਿਹਾ, ਮੈਂ ਇੰਨਾ ਕੁਝ ਕਹਿ ਸਕਦਾ ਤੇ ਇਹ ਨਹੀਂ ਕਹਿ ਸਕਦਾ? ਕਹਿੰਦਾ, ਅੱਛਾ ਠੀਕ ਹੈ, ਕੀ ਕਹੇਗਾ? ਮੈਂ ਕਿਹਾ, ਹੁਣ ਮੈਂ ਸਾਰਾ ਕੁਝ ਹੀ ਕਹਾਂਗਾ। ਇਹ ਉਹ ਬੰਦਾ ਜਿਹਨੇ 100 ਰੁਪਈਆ ਦਿੱਤਾ ਤੇ ਮੁੜ ਕੇ ਮੇਰੇ ਤੋਂ ਖੋਹਿਆ ਤੇ ਮੁੜ ਕੇ ਕਹਿੰਦਾ ਵੀ ਖੂਹ 'ਚ ਸੁੱਟੇ ਤੇ ਤੈਨੂੰ ਦਿੱਤੇ ਇੱਕ ਬਰਾਬਰ। ਉਹ ਕਹਿੰਦਾ, ਨਹੀਂ, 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 ਰਹਿਣ ਦੇ, ਰਹਿਣ ਦੇ। ਇੱਕ 100 ਹੋਰ ਦੇ ਕੇ ਆਂਹਦਾ, ਚੱਲ ਇਹ ਬੰਦ ਵਾਰ ਲੱਗਾ ਈ, ਰਹਿਣ ਦੇ, ਮੇਰਾ ਨਾਂ ਹੀ ਨਾ ਲਈਂ, ਰਹਿਣ ਦੇ। ਮੈਂ ਕਿਹਾ, ਇਦਾਂ ਨਹੀਂ, ਚੱਲ ਮੈਂ ਤੇਰਾ ਨਾਂ ਨਹੀਂ ਲੈਂਦਾ, ਪਰ ਇਹ ਗੱਲ ਜਿਹੜੀ ਆ ਨਾ, ਬੜਿਆਂ ਨੂੰ ਸਮਝ ਆ ਜਾਣੀ ਇੱਕ ਜਾਣੇ ਦੀ ਕਹਿਣ ਤੇ। ਫਿਰ ਕਈ ਲੋਕ ਮਾਇਆ ਇਤਿਹਾਸ ਨੂੰ ਨਹੀਂ ਦਿੰਦੇ, ਆਪਣਾ ਨਾਂ ਬੁਲਾਉਣ ਵਾਸਤੇ ਦਿੰਦੇ ਆ। ਪਰ ਇਦਾਂ ਨਹੀਂ ਆ, ਇਤਿਹਾਸ ਜਿਹੜਾ ਵਾ, ਭੇਟਾ ਇਤਿਹਾਸ ਦੀ ਆ, ਮੇਰੀ ਨਹੀਂ। ਇੱਥੇ ਜਿਹੜਾ ਵੀ ਗੁਰੂ ਦਾ ਜਸ ਗਾਏਗਾ, ਗੁਰੂ ਉਹਦੇ ਭੰਡਾਰ ਭਰੇਗਾ ਹੀ ਭਰੇਗਾ।